Bathinda ਦੇ ਹਾਜੀ ਦੱਸੇ ਕਿ ਹਾਜੀ ਰਤਨ ਚੌਕ ਦੇ ਨਜ਼ਦੀਕ ਹਵਾਈ ਫਾਇਰ ਕਰਨ ਦੇ ਕਰਕੇ ਮੋਟਰਸਾਈਕਲ ਲੱਗਣ ਦੇ ਨਾਲ ਹਵਾਈ ਫਾਇਰ ਕਾਰ ਚਾਲਕ ਨੇ ਗੁੱਸੇ ਦੇ ਵਿੱਚ ਕੀਤੇ 2 ਹਵਾਈ ਫਾਇਰ। ਹਵਾਈ ਫਾਇਰ ਕਰਨ ਵਾਲੇ ਸ਼ਖਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ।
ਬਾਈ ਜੇ ਮੁਲਾਜ਼ਮ ਆ ਤੁਸੀਂ, ਮੰਨ ਲਓ ਮਾਰਨਾ ਥੋੜੀ ਹੈ ਸਾਨੂੰ। ਫਿਰ ਇਹਨੇ ਕੀ ਕਰਿਆ ਜੀ, ਪਿਸਟਲ ਪਿਆ ਸੀ ਖੁੱਲਾ ਡੈਸ਼ਬੋਰਡ ਤੇ, ਡਰਿੰਕ ਕਰੀ ਜਾਂਦਾ ਸੀ, ਪੈਗ ਵੀ ਬਣਾ ਕੇ ਰੱਖ ਰੱਖਿਆ ਸੀ ਇਹਨੇ, ਸਾਰਾ ਕੁਝ ਪ੍ਰੋਗਰਾਮ ਬਣਾਈ ਬੈਠਾ ਡੈਸ਼ਬੋਰਡ ਤੇ। ਇਹਨੇ ਚੱਕਿਆ ਰਿਵਾਲਵਰ, ਮੈਨੂੰ ਕਹਿੰਦਾ ਮੈਂ ਦੱਸਦਾ ਤੈਨੂੰ। ਫਿਰ ਮੈਨੂੰ ਭੱਜਣਾ ਪਿਆ।
ਕਿੰਨੇ ਫਾਇਰ ਕੀਤੇ ਆ?
ਫਿਰ ਇਹਨੇ ਦੋ ਵਾਰੀ ਮੰਨ ਲਓ ਮੈਨੂੰ ਸਿੱਧਾ ਕਰਿਆ ਰਿਵਾਲਵਰ ਤੇ ਫਿਰ ਨਿਕਲਿਆ ਮੈਂ। ਜਦੋਂ ਮੈਂ ਥੋੜੀ ਦੂਰ ਲੰਘ ਗਿਆ, ਫਿਰ ਇਹਨੇ ਹਵਾਈ ਫਾਇਰ ਕਰਤੇ।
ਕਿੰਨੇ ਕੀਤੇ ਫਾਇਰ?
ਦੋ।
ਕਿੰਨੇ ਨੰਬਰ ਗਲੀ ਦੇ ਬਾਹਰ?
ਮੇਨ ਤੇ ਹੀ ਸਰ।
ਪਹਿਲਾਂ ਤੇ ਤਾਂ ਨਹੀਂ ਕੋਈ ਗੱਲ?
ਨਹੀਂ, ਆਪਾਂ ਜਾਣਦੇ ਨਹੀਂ ਬਾਈ ਇਹਨੂੰ।
ਹੁਣ ਕਿੱਥੇ ਲਿਆਂਦਾ ਇਹਨੂੰ?
ਮੰਨ ਲਓ ਸਿਵਲ ਚ ਇਸੇ ਚ ਹੀ ਲਿਆਂਦਾ, ਚੌਂਕੀ ਚ ਹੀ।
ਠੀਕ ਹੈ।
ਹਾਂਜੀ।
ਵੈਪਨ ਕਿਹੜਾ ਸੀਗਾ, ਪਤਾ ਕੁਝ?
ਵੈਪਨ ਇਹਨਾਂ ਕੋਲੇ ਪਿਸਟਲ ਸੀਗਾ ਜੀ, ਆਮ ਜਿਹੜੇ ਮੁਲਾਜ਼ਮ।
ਕਿੰਨੀ ਫਾਇਰਿੰਗ?
ਕਿੰਨੇ ਰਾਉਂਡ ਫਾਇਰ ਹੋਏ?
ਦੋ। ਦੋ ਹੀ ਕਰੇ।
ਨੁਕਸਾਨ ਤਾਂ ਨਹੀਂ ਹੋਇਆ? ਨੁਕਸਾਨ ਤਾਂ ਨਹੀਂ?
ਨੁਕਸਾਨ ਸਰ ਬਾਈਕ ਦਾ ਹੀ ਹੈ, ਹੋਰ ਤਾਂ ਕੋਈ ਮੇਰਾ ਨੁਕਸਾਨ ਨਹੀਂ ਹੋਇਆ। ਜੇ ਮੈਂ ਨਾ ਭੱਜਦਾ ਤੇ ਮਾਰ ਵੀ ਸਕਦਾ ਸੀ, ਕਿਉਂਕਿ ਡਰਿੰਕ ਜ਼ਿਆਦਾ ਕਰੀ ਸੀ।
ਨਹੀਂ, ਫਾਇਰਿੰਗ ਜਿਹੜੀ ਹਵਾ 'ਚ ਕੀਤੀ ਹੈ ਕਿ ਤੇ ਕਿਤੇ?
ਹਵਾਈ ਹਵਾਈ।
ਹਵਾਈ ਫਾਇਰ।
ਪਹਿਲਾਂ ਤਾਂ ਉਹਨੇ ਮੈਨੂੰ ਦਿਖਾਇਆ ਜੀ, ਪਿਸਟਲ ਸਿੱਧਾ ਕੀਤਾ ਵੀ ਰੁਕ ਜਾ, ਕਿਉਂਕਿ ਮੈਂ ਜਾ ਰਿਹਾ ਸੀਗਾ, ਮੈਨੂੰ ਪਤਾ ਸੀ, ਮੈਂ ਕਿਹਾ ਜੀ ਦਾਰੂ ਪੀਤੀ ਮਾਰੂਗਾ ਇਹ। ਇਹਨੇ ਇੱਕ ਮੰਨ ਲਓ ਐ ਕਰਕੇ ਐਨ ਜਦੋਂ ਇਹਨੇ ਕੀਤਾ, ਉੱਥੇ ਰੋਹ ਮਾਰਿਆ।
ਮੇਨ ਬਈ ਕਿਆ ਕਾਰਨ ਦਾਰੂ ਪੀਤੀ ਦਾ?
ਦਾਰੂ ਪੀਤੀ, ਸ਼ਰਾਬ ਦਾ ਕਾਰਨ ਹੀ ਹੋਇਆ ਸਾਰਾ।
ਨਹੀਂ, ਪਹਿਲਾਂ ਲੜਾਈ ਕਿਉਂ ਹੋਈ ਸੀ? ਥੋੜਾ ਲੇਟ ਹੋ ਗਿਆ ਪੁੱਛਿਆ ਜੀ, ਲੜਾਈ ਕਿਉਂ ਹੋਈ ਸੀ? ਗੱਲ ਹੋਈ ਕਿਉਂ, ਬਹਿਸ?
ਬਹਿਸ ਹੋਈ ਸੀਗੀ ਸਾਡੀ ਬਸ ਇਸੇ ਪਿੱਛੇ ਹੀ। ਮੈਂ ਕਿਹਾ ਯਾਰ ਬਾਈ ਤੂੰ ਬਾਈਕ ਭੰਨਿਆ, ਜੇ ਨਾ ਬਾਈਕ ਹੁੰਦੀ ਮੇਰਾ ਬੱਚਾ ਡੋਰ ਲਈ ਜਾਂਦਾ ਸੀਗਾ।
ਸਾਨੂੰ ਕਰੀਬ 4 ਵਜੇ ਇੱਕ ਕਾਲ ਮਸੂਲ ਹੋਈ ਸੀ ਕੰਟਰੋਲ ਰੂਮ ਤੋਂ ਕਿ ਇੱਕ ਕੋਈ ਹਾਜੀ ਰਤਨ ਦੇ ਨੇੜੇ ਕਿਹੜਾ ਹੈਗਾ ਫਾਇਰਿੰਗ ਹੋਈ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਚੌਂਕੀ ਇੰਚਾਰਜ ਸਿਵਲ ਹਸਪੀਟਲ ਮੌਕੇ ਤੇ ਪਹੁੰਚੇ ਤੇ ਜਿੱਥੇ ਉੱਥੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ, ਜਿਸ ਨੂੰ ਪੁੱਛਗਿੱਛ ਤੇ ਇਹ ਗੱਲ ਪਤਾ ਲੱਗੀ ਹੈਗੀ ਕਿ ਹਾਜੀ ਰਤਨ ਦੇ ਵਿੱਚ ਉਹਦੇ ਪਰਿਵਾਰ ਦੇ ਨਾਲ ਕਿਹੜਾ ਹੈਗਾ ਉੱਥੇ ਮਾਰਕੀਟ ਦੇ ਵਿੱਚ ਮੌਜੂਦ ਸੀ। ਉਸਦੇ ਮੋਟਰਸਾਈਕਲ ਨਾਲ ਕਿਹੜਾ ਹੈਗਾ ਵਿਅਕਤੀ ਦੀ ਕਾਰ ਲੱਗਣ ਕਰਕੇ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ, ਇਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਸ ਤੋਂ ਬਾਅਦ ਕਿਹੜਾ ਹੈਗਾ ਉਸਨੇ ਉਸ ਦੇ ਉੱਤੇ ਕਿਹੜਾ ਹੈਗਾ ਫਾਇਰ ਕੀਤਾ।
ਕੌਣ ਬੰਦਾ ਸਰ ਫਾਇਰ ਕਰਨ ਵਾਲਾ?
ਦੇਖੋ, ਫਾਇਰ ਕਰਨ ਵਾਲਾ ਵਿਅਕਤੀ ਜਸਕਰਨ ਸਿੰਘ ਸੋਹਣ ਸਿੰਘ ਹੈਗਾ, ਜਿਹੜਾ ਕਿ ਪੱਕੇ ਤੌਰ ਤੇ ਜੈਤੋ ਰਹਿੰਦਾ ਤੇ ਬਠਿੰਡੇ ਹੈਗਾ ਉਹ ਆਰਜੀ ਤੌਰ ਤੇ ਰਹਿ ਰਿਹਾ ਹੈ। ਦੇਖੋ, ਮੁੱਢਲੀ ਤਫਤੀਸ਼ ਅਜੇ ਕਿਹੜੀ ਹੈਗੀ ਹੈ ਜਾਰੀ ਹੈਗੀ ਹੈ, ਪੁੱਛਗਿੱਛ ਜਾਰੀ ਹੈਗੀ ਹੈ ਤੇ ਇਸ ਦੌਰਾਨ ਕਿਹੜਾ ਹੈਗਾ ਹੁਣ ਤੱਕ ਦਾ ਕਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਗਨਮੈਨ ਦੱਸਿਆ ਜਾ ਰਿਹਾ ਹੈਗਾ।
ਦੇਖੋ, ਇਹ ਮੁੱਢਲੀ ਤਫਤੀਸ਼ ਹੈਗੀ ਹੈ, ਇਹ ਇਨਫਲੂਐਂਸ ਕਿਹੜਾ ਹੈਗਾ ਅਲਕੋਹਲਿਕ ਵੀ ਲੱਗ ਰਿਹਾ ਹੈਗਾ, ਉਹਦਾ ਵੀ ਅਸੀਂ ਮੈਡੀਕਲ ਕਰਵਾ ਰਹੇ ਹੈਗੇ।
ਸਰ, ਵੈਪਨ ਕਿਹੜਾ ਸੀਗਾ ਜੀ, ਟਾਈਮਿੰਗ ਕੀ ਸੀਗੀ ਤੇ
ਲਾਇਸੈਂਸੀ ਹੈ ਜਾਂ?
ਦੇਖੋ, ਹੁਣ ਕਿਹੜਾ ਵੈਪਨ ਹੈਗਾ ਕੋਈ 32 ਬੋਰ ਆ ਜੋ ਕਿ ਲਾਇਸੈਂਸੀ ਹੈ, ਲਾਇਸੈਂਸੀ ਸੀ ਕਿਹੜਾ ਹੈਗਾ ਗੱਡੀ ਦੇ ਵਿੱਚੋਂ ਮਿਲਿਆ ਹੈਗਾ।
ਕਿੰਨੇ
ਫਾਇਰ ਕਿੰਨੇ ਕੀਤੇ ਨੇ?
ਦੇਖੋ, ਦੱਸਣ ਮੁਤਾਬਕ ਕਿਹੜਾ ਪਬਲਿਕਲੀ ਦੋ ਫਾਇਰ ਕੀਤੇ ਹੈਗੇ ਆ, ਬਾਕੀ ਕਿਹੜਾ ਹੈਗਾ ਤਫਤੀਸ਼ ਦੌਰਾਨ ਇਸ ਗੱਲ ਨੂੰ ਅੱਗੇ ਲਿਆਂਦਾ ਜਾਵੇਗਾ।
ਕਿੰਨਾ ਟਾਈਮਿੰਗ ਕੀ ਸੀਗਾ ਤੇ ਏਰੀਆ ਕਿਹੜਾ ਜੀ?
ਕਰੀਬ 4 ਵਜੇ ਹਾਜੀ ਰਤਨ ਦੇ ਕਰੀਬ ਸਾਨੂੰ ਇਤਲਾਹ ਮਿਲੀ ਸੀ।
ਕੋਈ ਨੁਕਸਾਨ ਹੋਇਆ?
ਨਹੀਂ, ਫਿਲਹਾਲ ਕੋਈ ਨੁਕਸਾਨ ਨਹੀਂ, ਲੇਕਿਨ ਇਹਦੀ ਕਿਹੜੀ ਅਟੈਂਸ਼ਨ ਸੀ ਫਾਇਰ ਦੀ ਉਸ ਵਿਅਕਤੀ ਦੇ ਉੱਤੇ ਸੀਗੀ, ਜਿਸ ਕਰਕੇ ਕਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੇ ਬੰਦੇ ਤੇ ਫਾਇਰ ਕੀਤੇ ਨੇ, ਉਹ ਬੰਦੇ ਦੇ ਨਾਲ ਬੱਚਾ ਵੀ ਸੀਗਾ, ਕੋਈ ਪਰਿਵਾਰ ਵੀ ਸੀ?
ਦੇਖੋ, ਪਰਿਵਾਰ ਸਮੇਤ ਆਇਆ ਸੀ, ਲੇਕਿਨ ਉਹ ਕਿਦੋਂ ਜਿਹੜੀ ਕਹਾ ਸੁਣੀ ਹੋਈ ਆ, ਉਸ ਟਾਈਮ ਕੌਣ ਸੀ ਜਾਂ ਕਿਵੇਂ ਸੀ, ਇਨਵੈਸਟੀਗੇਸ਼ਨ ਦੌਰਾਨ ਪਤਾ ਚੱਲੇਗਾ।
ਇਹ ਖੁਦ ਨੂੰ ਆਪਣੇ ਆਪ ਨੂੰ ਕਹਿੰਦਾ ਮੈਂ ਪੁਲਿਸ ਮੁਲਾਜ਼ਮ ਹੈਗਾ, ਮੇਰੇ ਤੇ ਨੂੰ ਧੱਕੇ
ਦੇਖੋ, ਇਹ ਗੱਲ ਕਿਹੜੀ ਹੈਗੀ ਹੈ, ਹੁਣ ਤੱਕ ਪੁੱਛਗਿੱਛ ਜਾਰੀ ਹੈ ਕਿ ਇਨੀਸ਼ੀਅਲ ਤੌਰ ਤੇ ਅਸੀਂ ਹੈਗੇ ਹਾਂ, ਕੋਈ ਗੱਲ ਸੀ ਜਾਂ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਹੈ, ਇਸ ਗੱਲ ਨੂੰ ਕਿਹੜਾ ਹੈਗਾ ਅੱਗੇ ਦੇਖਿਆ ਜਾਏਗਾ।
ਸ਼ਰਾਬ ਪੀਤੀ ਸਰ?
ਦੇਖੋ, ਮੁੱਢਲੇ ਤੌਰ ਤੇ ਕਿਹੜਾ ਹੈਗਾ ਅਲਕੋਹਲਿਕ ਲੱਗ ਰਿਹਾ ਹੈਗਾ, ਬਾਕੀ ਕਿਹੜਾ ਇਹਦਾ ਮੈਡੀਕਲ ਕਰਵਾਇਆ ਜਾ ਰਿਹਾ।
ਕੀ ਕਾਰਵਾਈ ਸਰ ਹੁਣ?
ਦੇਖੋ, ਇਸ ਕਾਰਵਾਈ ਕਿਹੜੀ ਹੈਗੀ, ਉਹਦਾ ਬਿਆਨ ਸਟੇਟਮੈਂਟ ਲਿਖੀ ਜਾ ਰਹੀ ਹੈ ਤੇ ਬਿਆਨਾਂ ਦੇ ਆਧਾਰ ਤੇ ਇਸਨੇ ਕਿਹੜਾ ਉਹਨੇ ਦੱਸਿਆ ਕਿ ਮੈਨੂੰ ਕਿਹੜਾ ਹੈਗਾ ਨੇ ਫਾਇਰ ਕਿਹੜਾ ਮੇਰੇ ਵੱਲ ਕਰਕੇ ਕੀਤਾ ਹੈ, ਮਾਰ ਦੇਣ ਦੀ ਥਾਂ।
ਕਾਰ ਤੇ ਸੀ?
ਅੱਛਾ।